ਜੀ, ਸਤਿ ਸ਼੍ਰੀ ਅਕਾਲ। ਜਦੋਂ ਬੱਚੇ ਰੋਟੀ ਸਬਜ਼ੀ ਤੋਂ ਹੋ ਜਾਣ ਬੋਰ, ਉਦੋਂ ਬੋਲਦੇ ਕਿ ਸਾਨੂੰ ਰੋਟੀ ਸਬਜ਼ੀ, ਦਾਲ ਚਾਵਲ ਵਗੈਰਾ ਨਹੀਂ ਖਾਣੇ, ਸਾਨੂੰ ਕੁਛ ਵਧੀਆ ਜਿਹਾ ਬਣਾ ਕੇ ਦਿਓ। ਉਦੋਂ ਤੁਸੀਂ ਬੱਚਿਆਂ ਲਈ ਇਹ ਵਧੀਆ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਸ ਨਾਸ਼ਤੇ ਵਿੱਚ ਆਪਣੀ ਮਨਪਸੰਦ ਦੀ ਕੋਈ ਵੈਜੀਟੇਬਲ ਵਗੈਰਾ ਪਾ ਸਕਦੇ ਹੋ। ਮੈਂ ਸਿਰਫ ਕੱਚੇ ਆਲੂ ਦਾ ਬਣਾ ਕੇ ਤਿਆਰ ਕੀਤਾ ਸੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਮੈਂ ਆ ਗਈ ਸੀ ਕਿਚਨ 'ਚ। ਸਭ ਤੋਂ ਪਹਿਲਾਂ ਮੈਂ ਇੱਕ ਵੱਡੇ ਸਾਈਜ਼ ਦਾ ਲੈ ਲਿਆ ਸੀਗਾ ਬਾਊਲ, ਨਾਲ ਲੈ ਲਈ ਸੀ ਇੱਕ ਕੌਲੀ, ਕਟੋਰੀ, ਉਹਨੂੰ ਹੀ ਨਾਪ ਕੇ ਪਾਵਾਂਗੇ। ਮੈਂ ਇੱਕ ਕਟੋਰੀ ਪਾ ਲਿਆ ਸੀਗਾ ਪੋਹਾ। ਤੁਸੀਂ ਇਹਦੇ ਵਿੱਚ ਕੋਈ ਪੋਹਾ ਲੈ ਸਕਦੇ ਹੋ, ਬਾਰੀਕ, ਮੋਟਾ, ਕੋਈ ਵੀ ਪੋਹੇ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਪੋਹੇ ਨੂੰ ਹੀ ਨਾ ਦੋ ਤਿੰਨ ਵਾਰ ਸਾਫ਼ ਪਾਣੀ ਚੰਗੀ ਤਰ੍ਹਾਂ ਮਸਲ ਕੇ ਇਹਨੂੰ ਧੋ ਲਵਾਂਗੇ। ਇਹ ਨਾਸ਼ਤਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਮੇਰੇ ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਆਉਂਦਾ ਅਤੇ ਗਰਮ ਗਰਮ ਖਾਣ ਦਾ ਤਾਂ ਮਜ਼ਾ ਹੀ ਬਹੁਤ ਜ਼ਿਆਦਾ ਆ ਜਾਂਦਾ। ਅਤੇ ਪੋਹੇ ਨੂੰ ਇੱਥੇ ਮੈਂ ਦੋ ਤਿੰਨ ਵਾਰ ਧੋ ਲਿਆ ਸੀਗਾ। ਹੁਣ ਇਹਦੇ ਵਿੱਚ ਮੈਂ ਪਾਵਾਂਗੀ ਸੂਜੀ, ਅਤੇ ਮੈਂ ਇੱਕ ਕਟੋਰੀ ਲਈ ਹੈ ਸੂਜੀ। ਸੂਜੀ ਨੂੰ ਵੀ ਛਾਣ ਕੇ ਪਾਵਾਂਗੇ। ਅਤੇ ਇੱਥੇ ਮੈਂ ਬਾਰੀਕ ਵਾਲੀ ਸੂਜੀ ਲਈ ਹੈ, ਤੁਸੀਂ ਕੋਈ ਵੀ ਸੂਜੀ ਲੈ ਸਕਦੇ ਹੋ, ਬਟ ਕੋਸ਼ਿਸ਼ ਕਰਨਾ ਕਿ ਬਾਰੀਕ ਹੀ ਹੋਵੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਇਹ 'ਚ ਪਾ ਦਿਆਂਗੇ ਦਹੀਂ। ਇੱਥੇ ਮੈਂ ਇੱਕ ਕਟੋਰੀ ਲਿਆ ਦਹੀਂ, ਜੇ ਮੇਰਾ ਫਰੈਸ਼ ਦਹੀਂ ਸੀਗਾ, ਘਰ ਦਾ ਜੰਮਿਆ, ਅਤੇ ਮੈਂ ਇੱਕ ਕਟੋਰੀ ਲੈ ਲਿਆ ਸੀਗਾ ਦਹੀਂ। ਤੁਸੀਂ ਇੱਕ ਦੋ ਦਿਨ ਪੁਰਾਣਾ ਦਹੀਂ ਲੈ ਸਕਦੇ, ਬਟ ਜ਼ਿਆਦਾ ਪੁਰਾਣਾ ਦਹੀਂ ਨਾ ਇਸਤੇਮਾਲ ਨਾ ਕਰਨਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਹੁਣ ਇਹ 'ਚ ਪਾ ਦਿਆਂਗੇ ਆਲੂ। ਮੈਂ ਇੱਕ ਵੱਡੇ ਸਾਈਜ਼ ਦਾ ਆਲੂ ਲਿਆ ਸੀਗਾ, ਉਹਨੂੰ ਛਿੱਲ ਕੇ ਧੋ ਲਿਆ ਸੀਗਾ। ਹੁਣ ਇਹ ਆਲੂ ਨੂੰ ਅਸੀਂ ਕੱਦੂਕਸ ਕਰਾਂਗੇ। ਤੁਸੀਂ ਇਸੇ ਸਟੇਜ 'ਤੇ ਆਪਣੀ ਮਨਪਸੰਦ ਦੀ ਕੋਈ ਸਬਜ਼ੀ ਵੀ ਲੈ ਕੇ ਇਹਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਹੋ, ਜਿਵੇਂ ਕਿ ਗਾਜਰ, ਸ਼ਿਮਲਾ ਮਿਰਚ, ਪਨੀਰ, ਸਵੀਟਸ ਕੋਰਨ ਹੁੰਦੇ ਨਾ, ਉਹਨੂੰ ਵੀ ਕੱਦੂਕਸ ਜਾਂ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ ਉਹਨੂੰ ਪਾ ਸਕਦੇ ਹੋ। ਬਹੁਤ ਵਧੀਆ ਜ਼ਬਰਦਸਤ ਟੇਸਟ ਆਏਗਾ। ਇੱਥੇ ਮੈਂ ਆਲੂ ਨੂੰ ਵੀ ਕੱਦੂਕਸ ਕਰ ਲਿਆ ਸੀਗਾ। ਮੈਂ ਥੋੜ੍ਹੇ ਮੋਟੇ ਸਾਈਜ਼ ਦੇ ਆਲੂ ਨੂੰ ਸਾਈਡ ਤੋਂ ਆਲੂ ਨੂੰ ਕੱਦੂਕਸ ਕੀਤਾ ਸੀਗਾ ਅਤੇ ਇਹਨੂੰ ਪਾ ਕੇ ਚੰਗੀ ਤਰ੍ਹਾਂ ਹੀ ਸਾਰੀ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਹੁਣ ਇਹ 'ਚ ਪਾ ਦਾਂਗੇ ਕੁਛ ਬੇਸਿਕ ਜਿਹੇ ਮਸਾਲੇ, ਜਿਵੇਂ 2 ਚਮਚ ਮੈਂ ਲਏ ਵਾਈਟ ਤਿਲ ਹੁੰਦੇ ਨਾ, ਉਹ ਲਏ ਸੀ, ਅਤੇ ਨਾਲ ਹੀ ਮੈਂ 2 ਚਮਚ ਲਏ ਸੀਗੇ ਨਾਰੀਅਲ ਦਾ ਬੁਰਾਦਾ। ਤੁਸੀਂ ਇਸ ਜਗ੍ਹਾ 'ਤੇ ਫਰੈਸ਼ ਨਾਰੀਅਲ ਹੁੰਦਾ ਨੂੰ ਕੱਦੂਕਸ ਕਰਕੇ ਪਾ ਸਕਦੇ ਹੋ। ਅੱਧੀ ਚਮਚ ਲਈ ਕਾਲੀ ਮਿਰਚ ਕੁੱਟੀ ਹੋਈ, ਅੱਧੀ ਚਮਚ ਸੀ ਸਾਬੁਤ ਜੀਰਾ, 1 ਚਮਚ ਚਿਲੀ ਫਲੇਕਸ, ਸਵਾਦ ਅਨੁਸਾਰ ਪਾਤਾ ਹੀ ਨਮਕ। ਅਤੇ ਇਹ 'ਚ ਮੈਂ ਪਾ ਦਿੱਤਾ ਸੀ 1 ਚਮਚ ਭਰ ਕੇ ਕੜ੍ਹੀ ਪੱਤਾ ਨੂੰ ਬਾਰੀਕ ਕੱਟ ਕੇ ਪਾਇਆ ਸੀ। ਤੁਸੀਂ ਇਹਦੇ ਵਿੱਚ ਜੋ ਸਬਜ਼ੀਆਂ ਪਾਉਣੀਆਂ, ਉਹ ਸਬਜ਼ੀ ਤੁਸੀਂ ਪਾ ਸਕਦੇ ਹੋ। ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਬਾਰੀਕ ਕੱਟ ਕੇ ਪਾ ਸਕਦੇ ਹੋ। ਮੈਂ ਹਰਾ ਧਨੀਆ ਇਸਤੇਮਾਲ ਨਹੀਂ ਕਰਦੀ, ਕਿਉਂਕਿ ਮੇਰੀ ਸਰਬ ਨਹੀਂ ਖਾਂਦੀ, ਇਸ ਲਈ ਮੈਂ ਹਰਾ ਧਨੀਆ ਕਿਸੇ ਸਬਜ਼ੀ ਦੇ ਵਿੱਚ ਨਹੀਂ ਪਾਉਂਦੀ। ਇਹ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਇਹ 'ਚ ਪਾ ਦਿਆਂਗੇ ਪਾਣੀ। ਤੁਸੀਂ ਇਹ 'ਚ ਬਸ ਥੋੜ੍ਹਾ ਜਿਹਾ ਪਾਣੀ ਪਾਉਣਾ। ਮੈਂ ਇਹਦੇ 'ਚ ਲਗਾ ਲਓ ਕਿ 2-4 ਚਮਚ ਭਰ ਕੇ ਪਾਣੀ ਪਾਇਆ ਸੀਗਾ। ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ। ਇਹਨੂੰ ਨਾ ਜ਼ਿਆਦਾ ਪਤਲਾ ਕਰਨਾ, ਨਾ ਜ਼ਿਆਦਾ ਸਖਤ ਰੱਖਣਾ, ਇਹਨੂੰ ਨੋਰਮਲ ਜਿਹਾ ਹੀ ਰੱਖਣਾ, ਜੋ ਕਿ ਤਵੇ 'ਤੇ ਪਾਈਏ ਤਾਂ ਬਹੁਤ ਵਧੀਆ ਚੀਲਾ ਬਣ ਕੇ ਤਿਆਰ ਹੋਵੇ। ਹੁਣ ਇਹਨੂੰ ਹੀ ਕਵਰ ਕਰਕੇ ਰੱਖ ਦੇਵਾਂਗੇ 15-20 ਮਿੰਟ ਲਈ ਰੈਸਟ 'ਤੇ, ਤਾਂ ਕਿ ਸਾਡੀ ਸੂਜੀ ਜੋ ਪਾਈ ਚੰਗੀ ਤਰ੍ਹਾਂ ਫੁੱਲ ਜਾਏ।
20 ਕੁ ਮਿੰਟ ਹੋ ਗਏ ਸੀ, ਮੈਂ ਆ ਗਈ ਸੀ ਕਿਚਨ 'ਚ। ਤੁਸੀਂ ਦੇਖ ਸਕਦੇ ਹੋ, ਸਾਡੀ ਸੂਜੀ ਵਗੈਰਾ ਚੰਗੀ ਤਰ੍ਹਾਂ ਫੁੱਲ ਗਈ ਸੀਗੀ। ਇਹ ਥੋੜ੍ਹਾ ਜਿਹਾ ਨਾ ਸਖਤ ਹਾਰਡ ਵੀ ਹੋ ਗਿਆ ਸੀਗਾ। ਇਹ ਇਸੇ ਤਰੀਕੇ ਦਾ ਹੀ ਪੈਟਰਨ ਬਣਾ ਕੇ ਤਿਆਰ ਕਰਨਾ, ਬੈਟਰ ਬਣਾ ਕੇ ਤਿਆਰ ਕਰਨਾ। ਇਹ 'ਚ ਮੈਂ ਪਾਣੀ ਵਗੈਰਾ ਕੁਛ ਨਹੀਂ ਹੋਰ ਪਾਇਆ। ਤੇ ਹੁਣ ਬਣਾ ਲੈਂਦੇ ਅਸੀਂ ਚੀਲਾ। ਇਹ ਚੀਲੇ ਬਣਾਉਣ ਲਈ ਸਾਨੂੰ ਇਹ ਜ਼ਰੂਰੀ ਨਹੀਂ ਕਿ ਹਾਂ ਵੀ ਬੱਚਿਆਂ ਨੇ ਮੰਗਿਆ ਤੇ ਕੁਛ ਪਹਿਲੇ ਤਿਆਰੀ ਕਰਕੇ ਰੱਖਣੀ। ਇਹ 'ਚ ਕੁਛ ਵੀ ਤਿਆਰੀ ਕਰਨ ਦੀ ਪਹਿਲੇ ਸਾਨੂੰ ਲੋੜ ਨਹੀਂ ਹੈ। ਇਹ ਬਹੁਤ ਇੰਸਟੈਂਟ ਚੀਲਾ ਬਣ ਕੇ ਤਿਆਰ ਹੁੰਦਾ। ਬਸ ਅਗਰ ਤੁਹਾਡੇ ਕੋਲ ਵੈਜੀਟੇਬਲ ਵਗੈਰਾ ਹੈ, ਤੁਸੀਂ ਉਹ ਪਾ ਸਕਦੇ ਹੋ। ਅਗਰ ਨਹੀਂ ਹੈ ਤਾਂ ਖਾਲੀ ਤੁਸੀਂ ਆਲੂ, ਪਿਆਜ਼, ਇਹ ਦੋ ਚੀਜ਼ਾਂ ਪਾ ਕੇ ਵੀ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਹੁਣ ਅਸੀਂ ਇਹਨੂੰ ਬਣਾਵਾਂਗੇ ਨੋਨ ਸਟਿਕੀ ਤਵੇ 'ਤੇ। ਤੁਸੀਂ ਚਾਹੋ ਤੇ ਜੋ ਨੋਰਮਲ ਤਵਾ ਹੁੰਦਾ ਨਾ, ਲੋਹੇ ਦਾ ਤਵਾ, ਜਿਹਦੇ ਰੋਟੀ ਵਗੈਰਾ ਬਣਾਉਂਦੇ ਆ, ਉੱਤੇ ਵੀ ਬਣਾ ਸਕਦੇ ਹੋ। ਬਟ ਉਹਦੇ ਉੱਤੇ ਵੀ ਵਧੀਆ ਬਣ ਜਾਂਦਾ, ਪਰ ਮੈਂ ਨੋਨ ਸਟਿਕੀ ਤਵੇ 'ਤੇ ਹੀ ਬਣਾ ਕੇ ਬਣਾਵਾਂਗੀ। ਹੁਣ ਅਸੀਂ ਇਹ 'ਚ ਪਾ ਦਿਆਂਗੇ। ਤਵੇ ਨੂੰ ਗਰਮ ਕਰ ਲਿਆ ਸੀ ਚੰਗੀ ਤਰ੍ਹਾਂ। ਮੈਂ ਹਲਕੇ ਤਵੇ ਨੂੰ ਨਾ ਗਰੀਸ ਕਰ ਲਿਆ ਸੀ ਦੇਸੀ ਘਿਓ ਦੇ ਨਾਲ। ਉੱਤੇ ਦੋ ਇੱਥੇ ਮੈਂ ਚਮਚ ਭਰ ਕੇ ਨਾ ਵੱਡੇ ਪਾ ਦਿੱਤੇ ਸੀ। ਇਹ ਚੀਲੇ ਦਾ ਜੋ ਪੈਟਰਨ ਬਣਾ ਕੇ ਰੱਖਿਆ ਸੀ, ਉਹ ਪਾਤਾ ਸੀ, ਬੈਟਰ ਬਣਾਇਆ ਸੀ ਜੋ, ਉਹਨੂੰ ਪਾ ਦਿੱਤਾ ਸੀਗਾ। ਤੇ ਉਹਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਫੈਲਾ ਦੇਵਾਂਗੇ। ਤੇ ਨਾਲ ਹੀ ਸਾਈਡ 'ਤੇ ਲਗਾਤਾ ਸੀ ਦੇਸੀ ਘਿਓ। ਦੇਸੀ ਘਿਓ ਬੱਚਿਆਂ ਦਾ ਬਣਾ ਰਹੇ ਹਾਂ, ਦੇਸੀ ਘਿਓ ਤੇ ਜ਼ਰੂਰ ਤੁਸੀਂ ਪਾਉਣਾ, ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ, ਬਹੁਤ ਹੀ ਕ੍ਰਿਸਪੀ ਜਿਹਾ ਬਣ ਕੇ ਤਿਆਰ ਹੁੰਦਾ। ਤੇ ਇਹਨੂੰ ਅਸੀਂ ਕਵਰ ਕਰਤਾ ਸੀਗਾ 1-1.5 ਮਿੰਟ ਲਈ। ਤੇ ਉਸ ਤੋਂ ਬਾਅਦ ਅਸੀਂ ਖੋਲ੍ਹ ਕੇ ਚੈੱਕ ਕਰ ਲਿਆ ਸੀ। ਤੁਸੀਂ ਦੇਖ ਸਕਦੇ ਸੀ ਇੱਕ ਸਾਈਡ ਤੋਂ ਜੇ ਬਣ ਗਿਆ ਸੀ, ਅਸੀਂ ਇਹਨੂੰ ਸਾਈਡ ਚੇਂਜ ਕਰ ਦਿੱਤਾ ਸੀਗਾ। ਹੁਣ ਦੂਸਰੀ ਸਾਈਡ ਮੈਂ ਹਲਕਾ ਜਿਹਾ ਦੇਸੀ ਘਿਓ ਲਗਾ ਲਿਆ ਸੀਗਾ। ਇਹਨੂੰ ਹਲਕਾ ਹਲਕਾ ਹੀ ਪ੍ਰੈਸ ਕਰਕੇ ਦਬਾਉਂਦੇ ਹੋਏ ਇਹਨੂੰ ਬਣਾਵਾਂਗੇ, ਕਿਉਂਕਿ ਇਹ 'ਚ ਕੱਚਾ ਆਲੂ ਪਾਇਆ ਸੀ ਨਾ, ਤਾਂ ਉਹਨੂੰ ਹਲਕਾ ਜਿਹਾ ਟਾਈਮ ਲੱਗਦਾ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਮੋਟਾ ਵੀ ਰੱਖ ਸਕਦੇ ਹੋ, ਬਟ ਉਹਦੇ ਨਾਲ ਕੀ ਹੋਏਗਾ, ਬਣੇਗਾ ਤਾਂ ਉਹ ਵੀ ਬਹੁਤ ਵਧੀਆ ਟੇਸਟੀ, ਬਟ ਕੀ ਹੋਏਗਾ ਕਿ ਉਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਏਗਾ। ਇਸ ਲਈ ਤੁਸੀਂ ਕੋਸ਼ਿਸ਼ ਕਰਨਾ, ਥੋੜ੍ਹਾ ਜਿਹਾ ਬੈਟਰ ਜੋ ਪਾਓਗੇ ਨਾ, ਥੋੜ੍ਹਾ ਜਿਹਾ ਪਤਲਾ ਹੀ ਰੱਖਣਾ। ਤੇ ਇਹਨੂੰ ਚੰਗੀ ਤਰ੍ਹਾਂ ਹੀ ਪ੍ਰੈਸ ਕਰਦੇ ਬਣਾਵਾਂਗੇ। ਇਹ ਬਹੁਤ ਹੀ ਜ਼ਬਰਦਸਤ ਬਣ ਕੇ ਤਿਆਰ ਹੁੰਦਾ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਕਲਰ ਆਇਆ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦਾ। ਜਿਹੜੀ ਸਾਈਡ ਕਿਨਾਰੇ ਹੁੰਦੇ ਨੇ ਨਾ, ਉਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ, ਕਿਉਂਕਿ ਇਸ 'ਚ ਪਾਇਆ ਸੀ ਆਲੂ। ਤੇ ਦੇਖ ਸਕਦੇ ਹੋ ਸਾਡਾ ਜੇ ਪਹਿਲਾ ਚੀਲਾ ਬਣ ਕੇ ਤਿਆਰ ਹੈ, ਕਿੰਨਾ ਵਧੀਆ ਕਲਰ ਆਇਆ ਨਾ। ਇਸੇ ਤਰੀਕੇ ਦੇ ਮੈਂ ਬਾਕੀ ਸਾਰੇ ਵੀ ਬਣਾ ਕੇ ਤਿਆਰ ਕਰਾਂਗੀ। ਮਤਲਬ ਕਿ ਇਹਦੇ 'ਚ ਕੁਛ ਨਹੀਂ ਸਾਨੂੰ ਕਿ ਅਸੀਂ ਪਹਿਲੇ ਤਿਆਰੀ ਕਰਨੀ, ਐਸਾ ਕੁਛ ਵੀ ਨਹੀਂ। ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਔਰ ਤੁਸੀਂ ਅਗਰ ਤੁਹਾਡੇ ਕੋਲ ਕੜਛੀ ਦੇ ਨਾਲ ਨਾ ਫੈਲਾਇਆ ਜਾਵੇ, ਤੁਸੀਂ ਹੱਥ ਨੂੰ ਹਲਕਾ ਜਿਹਾ ਨਾ ਗਿੱਲਾ ਕਰ ਲੈਣਾ ਪਾਣੀ ਨਾਲ, ਉਹਦੇ ਨਾਲ ਚੰਗੀ ਤਰ੍ਹਾਂ ਇਹ ਪੂਰੇ ਤਵੇ 'ਤੇ ਫੈਲ ਜਾਵੇਗਾ। ਤੇ ਹੁਣ ਇਹ 'ਚ ਮੈਂ ਇਹਨੂੰ ਹੱਥ ਨਾਲ ਗਿੱਲਾ ਕਰਕੇ ਨਾ, ਹੱਥ ਗਿੱਲਾ ਕਰਕੇ ਪਾਣੀ ਨਾਲ ਫਿਰ ਫੈਲਾ ਲਿਆ ਸੀਗਾ। ਤੇ ਇੱਕ ਚਮਚ ਮੈਂ ਪਾਤਾ ਸੀ ਦੇਸੀ ਘਿਓ। ਇਹਨੂੰ ਕਵਰ ਕਰ ਦਾਂਗੇ ਇੱਕ ਅੱਧਾ ਸੈਕਿੰਡ ਲਈ। ਇਹਨੂੰ ਬਣਾਉਣ ਲਈ ਕੋਈ ਇੰਨਾ ਸਮੇਂ ਵੀ ਨਹੀਂ ਸਾਡਾ ਲੱਗਦਾ, ਬਹੁਤ ਹੀ ਜਲਦੀ 'ਚ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ।
ਬੱਚੇ ਕਿਹਾ ਕਿ ਰੋਟੀ ਸਬਜ਼ੀ ਖਾ ਕੇ ਵਾਕਈ ਹੀ ਬੋਰ ਹੋ ਜਾਂਦੇ ਨੇ ਤੇ ਕਈ ਵਾਰ ਉਹਨਾਂ ਦਾ ਦਿਲ ਵੀ ਕਰਦਾ ਕਿ ਸਾਨੂੰ ਕੁਛ ਅਲੱਗ ਜਿਹਾ ਬਣਾ ਕੇ ਖਵਾਓ। ਤੇ ਮੇਰੇ ਬੱਚਿਆਂ ਨੇ ਮੇਰੇ ਕੋਲ ਮੰਗਿਆ ਤੇ ਇਸ ਲਈ ਮੈਂ ਸੋਚਿਆ ਚਲੋ, ਸਬਜ਼ੀ ਵਗੈਰਾ ਮੇਰੇ ਘਰ ਕੁਛ ਵੀ ਨਹੀਂ ਸੀਗਾ ਤੇ ਮੈਂ ਸਿਰਫ ਇੱਕ ਆਲੂ ਕੱਚਾ ਕੱਦੂਕਸ ਕਰਕੇ ਉਹਦਾ ਹੀ ਬਣਾਇਆ। ਬਹੁਤ ਹੀ ਟੇਸਟੀ, ਹੈਲਦੀ ਬਣ ਕੇ ਤਿਆਰ ਹੋਇਆ ਸੀ। ਸਾਰੇ ਬਹੁਤ ਖੁਸ਼ ਹੋ ਕੇ ਇਹਨੂੰ ਖਾ ਲੈਂਦੇ। ਇਹਨੂੰ ਤੁਸੀਂ ਕੈਚਅਪ, ਦਹੀਂ ਜਾਂ ਤੁਸੀਂ ਗਰੀਨ ਉਹ ਹੁੰਦੀ ਨਾ ਚਟਨੀ ਪੁਦੀਨੇ ਦੀ ਵਗੈਰਾ, ਉਹਦੀ ਬਣਾ ਕੇ ਉਹਦੇ ਨਾਲ ਵੀ ਬਹੁਤ ਟੇਸਟੀ ਲੱਗਦਾ। ਬਹੁਤ ਹੀ ਸੋਫਟ ਬਣ ਕੇ ਤਿਆਰ ਹੁੰਦਾ। ਇਹ ਕਲਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਹੈ ਨਾ। ਹਲਕਾ ਉੱਤੇ ਦੇਸੀ ਘਿਓ ਅਸੀਂ ਲਗਾ ਦੇਵਾਂਗੇ। ਜਦੋਂ ਤੁਸੀਂ ਦਹੀਂ ਦੇ ਉੱਤੇ ਕਾਲਾ ਨਮਕ ਤੇ ਰੈੱਡ ਉਹ ਹੁੰਦੀ ਨਾ ਮਿਰਚ, ਉਹਨੂੰ ਹਲਕਾ ਜਿਹਾ ਤੁਸੀਂ ਪਾ ਕੇ ਖਾਓ, ਬਹੁਤ ਹੀ ਟੇਸਟ ਲੱਗਦਾ। ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਪਸੰਦ ਆਵੇ ਤੇ ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਮੇਰੇ ਚੈਨਲ 'ਚ ਨਵੇਂ ਤੇ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲੋ ਜੀ, ਸਾਡੇ ਚੀਲੇ ਤੇ ਬਣ ਕੇ ਤਿਆਰ ਹੈ। ਨਾਲ ਮੈਂ ਸਰਵ ਕੀਤੀ ਸੀ ਦਹੀਂ, ਉੱਤੇ ਕਾਲਾ ਨਮਕ, ਥੋੜ੍ਹੀ ਜਿਹੀ ਮਿਰਚ ਪਾਈ ਸੀ। ਨਾਲ ਜਿਵੇਂ ਬਣਾਈ ਸੀ ਧਨੀਏ ਦੀ ਚਟਨੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਧਨੀਏ ਚਟਨੀ ਵੀ। ਤੁਸੀਂ ਚਾਹੋ ਤੇ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ, ਕੈਚਅਪ ਨਾਲ ਖਾ, ਅਗਰ ਤੁਸੀਂ ਚਾਹੋ ਤੇ ਇੱਦਾਂ ਵੀ ਖਾ ਸਕਦੇ ਗਰਮ ਗਰਮ। ਬਹੁਤ ਟੇਸਟੀ ਲੱਗਦੇ, ਬਹੁਤ ਸੋਫਟ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਚੀਲਾ ਕਦੀ ਟਰਾਈ ਕੀਤਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਨਹੀਂ ਕੀਤਾ ਤੇ ਪਲੀਜ਼ ਮੇਰੇ ਕਹਿਣ 'ਤੇ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਬਹੁਤ ਵਧੀਆ ਲੱਗਦਾ, ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦਾ ਕਿ ਬੱਚੇ ਵਾਕਈ ਖੁਸ਼ ਹੋ ਜਾਂਦੇ ਨੇ। ਮੇਰੇ ਬੱਚੇ ਤਾਂ ਬਹੁਤ ਹੀ ਖੁਸ਼ ਹੋ ਜਾਂਦੇ ਨੇ। ਇਸ ਤਰ੍ਹਾਂ ਦੀ ਕੋਈ ਚੀਜ਼ ਵਗੈਰਾ ਬਣਾ ਕੇ ਦੇਵਾਂ, ਚੀਲਾ ਵਗੈਰਾ ਬੱਚਿਆਂ ਨੂੰ, ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਇਹਦੇ ਵਿੱਚ ਵੈਜੀਟੇਬਲ ਵਗੈਰਾ ਪਾਓਗੇ ਨਾ, ਉਹਨਾਂ ਹੋਰ ਬਹੁਤ ਵਧੀਆ ਸਵਾਦ ਆਏਗਾ। ਕਿੱਦਾਂ ਦੀ ਮੇਰੀ ਅੱਜ ਦੀ ਵੀਡੀਓ ਲੱਗੀ, ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਦੇਖੋ ਕਿੰਨਾ ਸੋਫਟ ਬਣ ਕੇ ਤਿਆਰ ਹੋਇਆ ਨਾ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Take care, bye bye.